ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਜੋ ਵੀ ਤੁਹਾਨੂੰ ਰਿਸ਼ਤੇ ਦੱਸਦੇ ਹਾਂ, ਜੇ ਕਿਸੇ ਵੀ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਆਪ ਕਰ ਲਿਆ ਕਰੋ ਜੀ। ਰਿਸ਼ਤਾ ਲੈ ਕੇ ਆਏ ਹਾਂ ਜੀ ਅੱਜ ਆਪਾਂ ਫਰੀਦਕੋਟ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੇ ਦਾ ਡੇਟ ਆਫ ਬਰਥ ਦੋ ਹਜ਼ਾਰ ਤਿੰਨ ਹੈ, ਹਾਈਟ ਛੇ ਫੁੱਟ ਹੈ, ਸਟੱਡੀ ਪਲੱਸ ਟੂ ਹੈ। ਲੜਕਾ ਇਹ ਇਕਲੌਤਾ ਹੀ ਹੈ। ਲੜਕੇ ਨੂੰ ਛੱਬੀ ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਫੈਮਿਲੀ ਬਰਾਬਰ ਦੀ ਹੋਵੇ ਜੀ, ਲੜਕੀ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਬਹੱਤਰ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਪਚਾਨਵੇਂ ਹੈ ਜੀ, ਹਾਈਟ ਪੰਜ ਫੁੱਟ ਇੱਕ ਇੰਚ ਹੈ, ਸਟੱਡੀ ਜੀਐਨਐਮ ਕੀਤੀ ਹੋਈ ਹੈ। ਦੋ ਭੈਣ ਭਰਾ ਨੇ ਇਹ। ਲੜਕੀ ਇਹ ਪ੍ਰਾਈਵੇਟ ਜੌਬ ਕਰਦੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ ਆਸਟ੍ਰੇਲੀਆ ਜਾਂ ਕੈਨੇਡਾ ਦੇ ਵਿੱਚ ਪੀਆਰ ਹੋਵੇ। ਲੜਕੇ ਨੂੰ ਜ਼ਮੀਨ ਚਾਰ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਸੱਤਰ ਹੈ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਤਰਾਨਵੇਂ ਹੈ, ਹਾਈਟ ਛੇ ਫੁੱਟ ਹੈ, ਸਟੱਡੀ ਪਲੱਸ ਟੂ ਹੈ। ਪਲੱਸ ਟੂ ਕਰਕੇ ਆਈਟੀਆਈ ਦਾ ਕੋਰਸ ਕੀਤਾ ਹੋਇਆ। ਇਹ ਪੰਜ ਭੈਣਾਂ ਇੱਕ ਭਰਾ ਹੈ ਜੀ, ਪੰਜੇ ਭੈਣਾਂ ਮੈਰਿਡ ਨੇ। ਲੜਕਾ ਇਹ ਕੈਨੇਡਾ ਦੇ ਵਿੱਚ ਪੀਆਰ ਹੈ। ਲੜਕੀ ਇਹਨਾਂ ਨੂੰ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ। ਪਹਿਲ ਇਹ ਕੈਨੇਡਾ ਦੀ ਪੀਆਰ ਲੜਕੀ ਨੂੰ ਦਿੰਦੇ ਨੇ ਜੀ। ਜੇ ਲੜਕੀ ਇੱਧਰ ਇੰਡੀਆ ਤਾਂ ਲੜਕੀ ਦੀ ਡਿਗਰੀ ਕੀਤੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਇਕਹੱਤਰ ਹੈ ਜੀ। ਅਗਲਾ ਰਿਸ਼ਤਾ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੇ ਦਾ ਡੇਟ ਆਫ ਬਰਥ ਚੁਰਾਨਵੇਂ, ਹਾਈਟ ਪੰਜ ਨੌ ਹੈ, ਸਟੱਡੀ ਪਲੱਸ ਟੂ ਹੈ। ਪਲੱਸ ਟੂ ਕਰਕੇ ਮਕੈਨੀਕਲ ਇੰਜੀਨੀਅਰਿੰਗ ਦਾ ਕੋਰਸ ਕੀਤਾ ਹੋਇਆ ਜੀ। ਦੋ ਭਰਾ ਨੇ, ਦੋਨਾਂ ਭਰਾਵਾਂ ਨੂੰ ਟੋਟਲ ਸੱਤ ਕਿੱਲੇ ਜ਼ਮੀਨ ਆਉਂਦੀ ਹੈ। ਇਹ ਸਾਰੀ ਫੈਮਿਲੀ ਕੈਨੇਡਾ ਦੇ ਵਿੱਚ ਪੀਆਰ ਹੈ ਜੀ। ਲੜਕਾ ਜੀ ਇਹ ਸਟੱਡੀ ਕਰ ਰਿਹਾ। ਆਪਣਾ ਘਰ ਹੈ ਜੀ ਉਧਰ ਇਹਨਾਂ ਦਾ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਤਿਹੱਤਰ ਹੈ ਜੀ। ਇਹਨਾਂ ਨੂੰ ਲੜਕੀ ਜੀਐਨਐਮ ਜਾਂ ਬੀਐਸਸੀ ਨਰਸਿੰਗ ਚਾਹੀਦੀ ਹੈ। ਜੇ ਕੈਨੇਡਾ ਦੇ ਵਿੱਚ ਗਈ ਹੋਈ ਹੈ ਤਾਂ ਪਹਿਲ ਕੈਨੇਡਾ ਗਈ ਲੜਕੀ ਨੂੰ ਹੈ, ਜੇ ਇੱਧਰ ਹੈ ਤਾਂ ਲੜਕੀ ਦੀ ਸਟੱਡੀ ਬੀਐਸਸੀ ਜਾਂ ਜੀਐਨਐਮ ਕੀਤੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਤਿਹੱਤਰ ਹੈ ਜੀ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਰਾਜਸਥਾਨ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਪੰਜ ਸੌ ਸਤਾਨਵੇਂ ਹੈ ਜੀ, ਸੌਰੀ, ਡੇਟ ਆਫ ਬਰਥ ਲੜਕੇ ਦਾ ਸਤਾਨਵੇਂ ਹੈ, ਹਾਈਟ ਪੰਜ ਗਿਆਰਾਂ, ਸਟੱਡੀ ਬੀਕਾਮ ਹੈ। ਦੋ ਭੈਣ ਭਰਾ ਨੇ ਜੀ ਇਹ। ਲੜਕੇ ਨੂੰ ਪੰਜ ਕਿੱਲੇ ਜ਼ਮੀਨ ਆਉਂਦੀ ਹੈ। ਲੜਕਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਲੜਕੀ ਚਾਹੀਦੀ ਹੈ ਜੋ ਕਿ ਆਸਟ੍ਰੇਲੀਆ ਗਈ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਤੇਤੀ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਮਲੋਟ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਛਿਆਨਵੇਂ, ਹਾਈਟ ਪੰਜ ਫੁੱਟ ਸੱਤ ਇੰਚ, ਸਟੱਡੀ ਬੀਕਾਮ ਹੈ। ਲੜਕੇ ਨੂੰ ਨੌਂ ਕਿੱਲੇ ਜ਼ਮੀਨ ਆਉਂਦੀ ਹੈ ਜੀ। ਇਹ ਲੜਕਾ ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਹੈ ਜੀ। ਸਟੱਡੀ ਕਰਕੇ ਮਤਲਬ ਵਰਕ ਪਰਮਿਟ ਤੇ ਹੋ ਗਿਆ ਜੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ ਦੇ ਵਿੱਚ ਪੀਆਰ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਪੈਂਤੀ ਹੈ ਜੀ। ਤੁਸੀਂ ਇਸ ਰਿਸ਼ਤੇ ਬਾਰੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੇ ਦਾ ਡੇਟ ਆਫ ਬਰਥ ਪਚਾਨਵੇਂ, ਹਾਈਟ ਪੰਜ ਸੱਤ ਹੈ, ਸਟੱਡੀ ਬੀਟੈਕ ਕੀਤੀ ਹੋਈ ਹੈ। ਗੋਤ ਇਹਨਾਂ ਦਾ ਬਾਠ ਹੈ ਜੀ। ਲੜਕਾ ਇਹ ਗੁਰਸਿੱਖ ਹੈ। ਦੋ ਭਰਾ ਨੇ, ਦੂਜਾ ਭਰਾ ਕੈਨੇਡਾ ਗਿਆ ਹੋਇਆ। ਲੜਕੇ ਨੂੰ ਸਾਢੇ ਤਿੰਨ ਕਿੱਲੇ ਜ਼ਮੀਨ ਆਉਂਦੀ ਹੈ। ਟੋਟਲ ਜ਼ਮੀਨ ਇਹਨਾਂ ਦੋਨਾਂ ਭਰਾਵਾਂ ਨੂੰ ਸੱਤ ਕਿੱਲੇ ਹੈ ਜੀ। ਇਹਨਾਂ ਨੂੰ ਇਹ ਲੜਕਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ, ਪਹਿਲ ਆਸਟ੍ਰੇਲੀਆ ਦੇ ਲੜਕੀ ਨੂੰ ਦਿੰਦੇ ਨੇ। ਜੇ ਲੜਕੀ ਇੱਧਰ ਇੰਡੀਆ ਤਾਂ ਲੜਕੀ ਦੀ ਵਧੀਆ ਸਟੱਡੀ ਕੀਤੀ ਹੋਵੇ ਜੀ। ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਛਿਆਹਠ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਕਾਸਟ ਜੱਟ ਸਿੱਖ, ਲੜਕੀ ਦਾ ਡੇਟ ਆਫ ਬਰਥ ਦੋ ਹਜ਼ਾਰ ਹੈ ਜੀ, ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਬੀ ਏ ਹੈ। ਦੋ ਭੈਣ ਭਰਾ ਨੇ, ਭੈਣ ਕੈਨੇਡਾ ਹੈ। ਲੜਕੇ ਨੂੰ ਉੱਨੀ ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਕੈਨੇਡਾ ਦੀ ਪੀਆਰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰਾਂ ਸੌ ਵੀਹ ਹੈ ਜੀ। ਤੁਸੀਂ ਸਾਡੇ ਨਾਲ ਇਸ ਰਿਸ਼ਤੇ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਤਰਨਤਾਰਨ ਏਰੀਆ, ਜੱਟ ਸਿੱਖ ਪਰਿਵਾਰ ਦਾ ਇਹ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਬਿਆਸੀ ਹੈ, ਹਾਈਟ ਪੰਜ ਸੱਤ ਹੈ, ਸਟੱਡੀ ਪਲੱਸ ਟੂ ਕਰਕੇ I T I the course ਕੀਤਾ ਹੋਇਆ ਜੀ। ਲੜਕਾ ਇਹ ਤਲਾਕਸ਼ੁਦਾ ਹੈ। ਲੜਕਾ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ। ਉੱਧਰ ਇਹਨਾਂ ਦੇ ਦੋ ਆਪਦੇ ਘਰ ਹੈ ਜੀ। ਲੜਕਾ ਉੱਧਰ ਜੋਬ ਕਰਦਾ। ਜ਼ਮੀਨ ਇਹ ਦੋ ਭਰਾ ਅਤੇ ਤਿੰਨ ਭੈਣਾਂ। ਲੜਕੇ ਨੂੰ ਦੋਨਾਂ ਭਰਾਵਾਂ ਨੂੰ ਟੋਟਲ ਪੰਜ ਕਿੱਲੇ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਸੋਹਣੀ ਸੁਨੱਖੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਬਾਰਾਂ ਸੌ ਉਣਾਨਵੇਂ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ। ਲੜਕੇ ਦਾ ਡੇਟ ਆਫ ਬਰਥ ਹੈ ਜੀ ਦੋ ਹਜ਼ਾਰ ਇੱਕ, ਹਾਈਟ ਛੇ ਫੁੱਟ ਹੈ, ਸਟੱਡੀ ਕੀਤੀ ਹੈ ਬੀਏ ਫਾਈਨਲ, ਦੋ ਭੈਣ ਭਰਾ ਨੇ ਜੀ। ਤੀਹ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਦੇ ਵਿੱਚ ਪੀਆਰ ਹੋਵੇ। ਲੜਕੀ ਦੀ ਹਾਈਟ ਪੰਜ ਛੇ ਤੱਕ ਜ਼ਰੂਰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਬਾਰਾਂ ਸੌ ਚੌਵੀ ਹੈ ਜੀ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ 'ਚੋਂ ਕੋਈ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਡੇ ਨਾਲ ਇਹਨਾਂ ਰਿਸ਼ਤਿਆਂ ਦੇ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਜੇ ਕਿਸੇ ਵੀਰ ਭੈਣ ਨੇ ਐਡ ਪਵਾਉਣੀ ਹੈ ਤਾਂ ਤੁਸੀਂ ਸਾਡੇ WhatsApp number 'ਤੇ ਆਪਣੇ ਬੱਚੇ ਦਾ ਬਾਇਓਡਾਟਾ ਅਤੇ ਫੋਟੋ ਸੈਂਡ ਕਰ ਸਕਦੇ ਹੋ ਜੀ। ਧੰਨਵਾਦ ਜੀ।